ਦਰਸ਼ਕ ਦੇਖ ਰਹੇ ਹੋ ਦੋਸਤੋ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ ਕਿ ਵੀ ਮੈਂ ਪਹਿਲਾਂ ਵੀ ਇੱਕ ਧਰਨੇ ਵਾਲੀ ਖਬਰ ਦਿਖਾ ਕੇ ਹਟੇ, ਹੁਣ ਮੈਂ ਦੂਜੀ ਖਬਰ ਬਾਘੇ ਪੁਰਾਣੇ ਨਾਲ ਸੰਬੰਧਿਤ ਖਬਰ ਦਿਖਾਉਣ ਲੱਗਾ ਹੈਗਾ। ਤੇ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਰਾਜੇਆਣਾ ਪਿੰਡ ਹੈਗਾ, ਜਿੱਥੇ ਇੱਥੇ ਇੱਕ ਠੱਠੀ ਭਾਈ ਸਿਹਤ ਕੇਂਦਰ ਬਣਿਆ ਹੋਇਆ ਤੇ ਤੁਸੀਂ ਵੱਡੀ ਗਿਣਤੀ ਵਿੱਚ ਜਿਹੜੀਆਂ ਔਰਤਾਂ ਦੇਖ ਰਹੇ ਹੋ, ਇਹ ਆਸ਼ਾ ਵਰਕਰਾਂ ਹੈਗੀਆਂ। ਇਹਨਾਂ ਦੀ ਕੀ ਸਮੱਸਿਆ ਹੈਗੀ, ਇਹਨਾਂ ਨਾਲ ਗੱਲਬਾਤ ਕਰਾਂਗੇ, ਪਰ ਇਸ ਟਾਈਮ ਨਾਅਰੇਬਾਜ਼ੀ ਜ਼ਰੂਰ ਸੁਣ ਲਓ ਉਹਨਾਂ ਦੀ। ਨਾਅਰੇਬਾਜ਼ੀ ਕਰ ਰਹੀਆਂ ਸਰਕਾਰ ਦੇ ਖਿਲਾਫ, ਕੀ ਇਹਨਾਂ ਦੀ ਸਮੱਸਿਆ ਹੈਗੀ ਆ। ਤੇ ਮੈਂ ਇੱਕ ਵਾਰ ਕੈਮਰਾਮੈਨ ਨੂੰ ਕਹੂੰਗਾ ਵੀ ਸਾਰਿਆਂ ਦੀ ਜਿਹੜੀ ਤਸਵੀਰ ਆ ਵਧੀਆ ਤਰੀਕੇ ਨਾਲ ਜਿਹੜੀ ਵੀਡੀਓ ਬਣਾ ਲਓ, ਤਾਂ ਕਿ ਮਤਲਬ ਪਤਾ ਲੱਗ ਜਾਵੇ ਸਰਕਾਰ ਨੂੰ ਵੀ ਇਹਨਾਂ ਦੀ ਕੀ ਸਮੱਸਿਆ ਹੈਗੀ ਆ ਤੇ ਕਿਵੇਂ ਜਿਹੜਾ ਹੱਲ ਹੋ ਸਕਦਾ ਹੈਗਾ। ਤੇ ਇਹ ਤਸਵੀਰਾਂ ਇਸ ਟਾਈਮ ਬਾਘੇ ਪੁਰਾਣੇ ਦੇ ਅਧੀਨ ਆਉਂਦੇ ਰਾਜੇਆਣਾ ਪਿੰਡ ਦੇ ਵਿੱਚ ਤੁਸੀਂ ਦੇਖ ਰਹੇ ਹੋ ਤੇ ਇੱਥੇ ਇੱਕ ਸਿਹਤ ਕੇਂਦਰ ਬਣਿਆ ਹੋਇਆ, ਜਿੱਥੇ ਠੱਠੀ ਭਾਈ ਨਾਲ ਜੁੜਿਆ ਹੋਇਆ ਇੱਕ ਸਿਹਤ ਕੇਂਦਰ ਹੈਗਾ। ਤੇ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਵੀ ਹੈਗੇ, ਉਹਨਾਂ ਨਾਲ ਪੁੱਛਦੇ ਹੈਗੇ ਆ ਸਮੱਸਿਆ ਕੀ ਆ। ਤੁਸੀਂ ਜ਼ਿਲ੍ਹਾ ਪ੍ਰਧਾਨ ਹੋ ਜੀ?
ਹਾਂਜੀ।
ਇੱਥੇ ਆ ਜਾਓ ਫਿਰ। ਕੀ ਸਮੱਸਿਆ ਕੀ ਹੈ, ਤੁਸੀਂ ਅੱਜ ਗੇਟ ਤੇ ਬੜੇ ਇਕੱਠੇ ਹੋਏ ਖੜੇ ਆ?
ਅੱਜ ਜਿਹੜੇ ਅਸੀਂ ਸਮੱਸਿਆ ਇੱਥੇ ਬਲਾਕ ਠੱਠੀ ਭਾਈ ਦੇ ਜਿਹੜੇ ਆਸ਼ਾ ਵਰਕਰ 200 ਦੇ ਕਰੀਬ ਨੇ ਕੁੜੀਆਂ ਕੰਮ ਕਰਦੀਆਂ। ਸੋ ਸਰ, ਇਹਨਾਂ ਦੀ ਮਈ ਮਹੀਨੇ ਤੋਂ ਲੈ ਕੇ ਹੁਣ ਤੱਕ ਸਤੰਬਰ ਵੀ ਚਲਾ ਗਿਆ ਤੇ ਇਹਨਾਂ ਦੀ ਜਿਹੜੀ ਨਾ ਆਸ਼ਾ ਦੀ ਸੈਲਰੀ ਆ, ਜੋ ਇਨਸੈਂਟਿਵ ਆ, ਉਹ ਇਹਨਾਂ ਨੂੰ ਮਿਲੇ ਨਹੀਂ ਜੀ। ਉਹਦੇ ਕਰਕੇ ਜਿਹੜਾ ਅੱਜ ਇਹ ਇਕੱਠੇ ਹੋਏ ਆ, ਇਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਮੈਡਮ, ਸਾਡੇ ਜਿਹੜੇ ਆ ਬਲਾਕ ਠੱਠੀ ਭਾਈ ਦੀ ਸਾਡੀ ਤਨਖਾਹ ਨਹੀਂ ਪਈ, ਬਾਕੀ ਸਾਰੇ ਬਲਾਕਾਂ 'ਚ ਇਹਨਾਂ ਨੇ ਪਤਾ ਕੀਤਾ, ਉੱਥੇ ਪੈ ਗਈ। ਉਹ ਵੀ ਸਰ, ਅਸੀਂ ਅੱਜ 15/9 ਨੂੰ ਧਰਨਾ ਲਾਇਆ ਸੀ ਸਿਵਲ ਸਰਜਨ ਦਫ਼ਤਰ, ਉਹ ਵੀ ਸਾਡੇ ਧਰਨੇ ਲੱਗੇ, ਸਾਡੀ ਆਵਾਜ਼ ਸਰਕਾਰ ਤੱਕ ਪਹੁੰਚੀ। ਕੋਈ ਨਵਾਂ ਸਪਰਸ਼ ਪੋਰਟਲ ਕਿਹਾ ਉਹਨਾਂ ਨੇ ਵੀ ਨਵਾਂ ਸਪਰਸ਼ ਪੋਰਟਲ ਆਇਆ, ਜਿਹਦੇ ਕਰਕੇ ਦਿੱਕਤ ਆ ਰਹੀ ਆ। ਅਸੀਂ ਮੰਨਦੇ ਆ ਵੀ ਕੋਈ ਸਪਰਸ਼ ਪੋਰਟਲ ਆ ਗਿਆ, ਪਰ ਜੇ ਸਪਰਸ਼ ਪੋਰਟਲ ਕੋਈ ਆਇਆ ਸੀ, ਉਹਦੀ ਜਾਣਕਾਰੀ ਥੋੜ੍ਹੀ ਥੋੜ੍ਹੀ ਕਰਕੇ ਪਹਿਲਾਂ ਵਰਕਰਾਂ ਨੂੰ ਦਿੱਤੀ ਜਾਂਦੀ, ਤਾਂ ਕਿ ਉਹ ਆਪਦਾ ਉਸ ਹਿਸਾਬ ਦੇ ਨਾਲ ਜਿਹੜਾ ਆਪਦਾ ਸਿਸਟਮ ਨੂੰ ਸੈਟਿੰਗ ਕਰਕੇ ਰੱਖਦੇ। ਹੁਣ 4 ਮਹੀਨੇ ਤੋਂ ਜਿਹੜੀ ਆਸ਼ਾ ਵਰਕਰ ਵਿਚਾਰੀ ਜਿਹੜੀ ਇਸ ਤਨਖਾਹ ਤੇ ਗੁਜ਼ਾਰਾ ਕਰਦੀ ਆ, 4 ਮਹੀਨੇ ਤੋਂ ਉਹਨੂੰ ਸੈਲਰੀ ਨਹੀਂ ਮਿਲੀ, ਤਾਂ ਦੱਸੋ ਮੈਨੂੰ ਸਰ, ਉਹਨਾਂ ਦੇ ਘਰਾਂ ਦਾ ਗੁਜ਼ਾਰਾ ਕਿਵੇਂ ਹੋਊਗਾ? ਇਹ ਮਜਬੂਰ ਹੋ ਕੇ ਅੱਜ ਕਹਿੰਦੀਆਂ, ਮੈਡਮ ਅਸੀਂ ਕੰਮ ਬੰਦ ਕਰਨਾ, ਸਾਡੇ ਕੋਲੇ ਕੰਮਾਂ ਤੇ ਜਾਣ ਨੂੰ, ਡਿਲੀਵਰੀ ਕੇਸ ਲੈ ਕੇ ਜਾਣ ਨੂੰ ਵੀ ਪੈਸੇ ਮੁੱਕ ਗਏ। ਇੰਨਾ ਕੁ ਕੁੜੀਆਂ ਨੇ ਸਰ ਮੈਨੂੰ ਫੋਨ ਕਰਕੇ ਰੋਈਆਂ ਵਿਚਾਰੀਆਂ, ਮੇਰੇ ਤੋਂ ਨਾ ਦੁੱਖ ਨਹੀਂ ਜਰਿਆ ਗਿਆ, ਜਿਹਦੇ ਕਰਕੇ ਮੈਨੂੰ ਅੱਜ ਇੱਥੇ ਮਜਬੂਰ ਹੋ ਕੇ ਅੱਜ ਇਸ ਦਫ਼ਤਰ ਦੇ ਵਿੱਚ ਗੱਲਬਾਤ ਕਰਨ ਲਈ ਆਉਣਾ ਪਿਆ। ਪਰ ਇੱਥੇ ਬਹੁਤ ਜਿਹੜੀਆਂ ਦੇਖੀਆਂ ਨੇ, ਕਾਫੀ ਕਮੀਆਂ ਨੇ। ਇੱਕ ਤਾਂ ਸਾਨੂੰ ਇੱਥੇ ਪਰਮਾਨੈਂਟ ਅਕਾਊਂਟੈਂਟ ਨਹੀਂ ਹੈਗਾ ਇੱਥੇ, ਜਿਹਦੇ ਕਰਕੇ ਇਹਨਾਂ ਦੀ ਅੱਗੇ ਵੀ ਇਹ ਹੋਏ ਆ ਧਰਨੇ ਮੁਜ਼ਾਹਰੇ, ਅੱਗੇ ਵੀ ਲੱਗੇ ਆ, ਅੱਗੇ ਵੀ ਅਕਾਊਂਟੈਂਟ ਦੇ ਅਫਸਰ ਦੀ ਕਮੀ ਹੋਣ ਕਰਕੇ ਅੱਗੇ ਵੀ ਕੁੜੀਆਂ ਦੀਆਂ ਤਨਖਾਹਾਂ ਜਿਹੜੀਆਂ ਟਾਈਮ ਸਿਰ ਨਹੀਂ ਪੈਂਦੀਆਂ ਸੀਗੀਆਂ, 2-2, 3-3 ਮਹੀਨੇ ਲੰਘ ਜਾਂਦੇ ਸੀ। ਆਹ ਤਾਂ ਹੁਣ ਸਰ ਸਿਰ ਤੋਂ ਪਾਣੀ ਲੰਘ ਗਿਆ।
ਇਹ ਇਸੇ ਬਲਾਕ ਦੀਆਂ ਹੀ ਆ ਕਿ ਹੋਰ ਵੀ ਸਾਰੇ ਪੰਜਾਬ 'ਚ?
ਸਮੱਸਿਆ ਸਾਰੇ ਬਲਾਕਾਂ ਦੀ, ਸਾਰੇ ਜ਼ਿਲ੍ਹੇ ਦੀ ਸੀ, ਪਰ ਉੱਥੇ ਸੋਲਵ ਹੋ ਚੁੱਕੀ ਆ। ਉੱਥੇ ਮਤਲਬ ਸਾਰੇ ਬਲਾਕਾਂ ਦੀ ਜਿਹੜੀ ਆ ਜੁਲਾਈ ਤੱਕ ਸੈਲਰੀ ਆ, ਚਾਹੇ ਉਹ ਆਸ਼ਾ ਦੀ ਹੋਵੇ, ਚਾਹੇ ਫੈਸਿਲਿਟੇਟਰ ਦੀ ਹੋਵੇ ਤਨਖਾਹ, ਉਹ ਕਵਰ ਹੋ ਚੁੱਕੀ ਆ। ਪਰ ਠੱਠੀ ਭਾਈ ਬਲਾਕ ਦੇ ਵਿੱਚ ਹਜੇ ਕੋਈ
ਹੁਣ ਤੱਕ ਤੁਹਾਡੀ ਐਮਐਲਏ ਨਾਲ ਕੋਈ ਗੱਲਬਾਤ ਹੋਈ ਇਸ ਵਿਸ਼ੇ ਤੇ?
ਨਹੀਂ, ਸਾਡੀ ਵਿਧਾਇਕਾਂ ਨਾਲ ਹਜੇ ਇਸ ਸਮੇਂ 'ਚ ਕੋਈ ਗੱਲਬਾਤ ਨਹੀਂ ਹੋਈਗੀ। ਸਾਡੀ ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋ ਰਹੀ ਆ, ਉਹ ਇਸ ਸਮੱਸਿਆ ਨੂੰ ਜਲਦ ਨਜਿੱਠਣ ਦਾ ਹੱਲ ਮਤਲਬ ਕਰਨ ਦਾ ਕਰ ਰਹੇ ਨੇ ਕੋਸ਼ਿਸ਼ ਵੀ ਇਹ ਕਿਵੇਂ ਇਹ ਚੀਜ਼ ਨੂੰ ਮਤਲਬ ਕੀਤਾ ਜਾਵੇ। ਪਰ ਸਾਡੀ ਸੋਚ ਇਹ ਸੀ ਵੀ ਕੋਈ ਅਧਿਕਾਰੀ ਆ ਕੇ ਸਾਨੂੰ ਇਹ ਚੀਜ਼ ਦਾ ਆਨਸਰ ਤਾਂ ਦਵੇ ਵੀ ਇਹ ਕਾਰਨ 4 ਮਹੀਨੇ ਦਾ ਗੈਪ ਜਿਹੜਾ ਵਾ, ਜਾਂ ਕੀ ਕਾਰਨ ਆ, ਵੀ ਬਜਟ ਦੀ ਕਮੀ ਆ, ਅਕਾਊਂਟੈਂਟ ਦੀ ਕਮੀ, ਕੁਛ ਤਾਂ ਸਾਨੂੰ ਵਿਸ਼ਵਾਸ ਦਿਵਾਵੇ ਜਿਹੜਾ ਮੈਂ ਕੁੜੀਆਂ ਨੂੰ ਯਕੀਨ ਦਵਾ ਸਕਾਂ ਵੀ ਅੱਜ ਘਰਾਂ 'ਚ ਚਲੀਆਂ ਜਾਓ, ਕੰਮ ਬੰਦ ਨਾ ਕਰੋ, ਵੀ ਤੁਹਾਡੇ ਪੈਸੇ ਆਉਣਗੇ। ਪਰ ਕੋਈ ਹਜੇ ਗੱਲਬਾਤ ਕਰਨ ਨੂੰ ਉੱਚ ਅਧਿਕਾਰੀ ਸਾਡੇ ਨਾਲ ਕੋਈ ਸਹਿਮਤੀ ਨਹੀਂ।
ਤੁਸੀਂ ਕਿਸੇ ਨਾਲ ਹੁਣ ਤੱਕ ਪਹੁੰਚ ਨਹੀਂ ਕੀਤੀ ਵੀ ਸਾਡੀ ਆਹ ਸਮੱਸਿਆ ਦਾ ਹੱਲ ਕਰੋ?
ਅਸੀਂ ਤਾਂ ਜੀ ਪਹੁੰਚ ਪਹਿਲਾਂ ਆਪਣੇ ਇੱਥੋਂ ਆਪਣੇ ਮੇਨ ਧਰਨਾ ਹੀ ਇੱਥੇ ਅਸੀਂ ਪਹੁੰਚੇ ਆ। ਅਸੀਂ ਅੱਜ ਕਿਹਾ ਵੀ ਸਾਡੇ ਇੱਥੋਂ ਦੇ ਜਿਹੜੇ ਕੋਈ ਅਫਸਰ ਉੱਚ ਅਧਿਕਾਰੀ ਸਾਡੇ ਨਾਲ ਗੱਲਬਾਤ ਕਰਨਗੇ, ਸਾਨੂੰ ਵਿਸ਼ਵਾਸ ਦਿਵਾਉਣਗੇ, ਪਰ ਨਹੀਂ, ਸਾਨੂੰ ਲੱਗਿਆ ਕਿ ਬਸ ਧਰਨਾ ਤਾਂ ਜੀ ਦੇਖੋ ਇਹ ਤਾਂ ਅਸੀਂ ਗੱਲਬਾਤ ਕਰਨ ਆਏ ਸੀ, ਮੌਕੇ ਤੇ ਧਰਨੇ ਦੀ ਬਣ ਗਿਆ ਸਿਸਟਮ। ਨਹੀਂ ਤਾਂ ਅਸੀਂ ਪਹਿਲਾਂ ਧਰਨਾ ਲਾਉਣ ਤੱਕ ਅਲਟੀਮੇਟ ਦਿੰਦੇ ਹੁੰਦੇ ਆ ਵੀ ਸਾਡਾ ਧਰਨਾ, ਪਰ ਸਮੱਸਿਆ ਹੀ ਨਹੀਂ ਬਣ ਗਈ। ਕੁੜੀਆਂ ਤਾਂ ਦਰੀਆਂ ਵਿਛਾ ਕੇ ਬੈਠ ਹੀ ਗਈਆਂ ਵੀ ਅਸੀਂ ਤਾਂ ਘਰਾਂ 'ਚ ਜਾਣਾ ਹੀ ਨਹੀਂ ਜਿੰਨਾ ਚਿਰ ਸਾਡਾ ਕੋਈ ਤਨਖਾਹਾਂ ਦਾ ਹੱਲ ਨਹੀਂ ਹੁੰਦਾ।
ਕਿੰਨੀ ਤਨਖਾਹ ਮਿਲਦੀ ਵੈਸੇ ਤੁਹਾਨੂੰ?
ਸਾਡਾ ਜੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ 2500 ਰੁਪਏ ਦਾ ਅਨੀਰਮ ਬਜਟ ਲੱਗਿਆ ਵਾ। ਅਨੀਰਮ ਬਜਟ ਵੀ ਅਸੀਂ ਬਹੁਤ ਖਿੱਚਾ ਧੂਈ ਆਪਦੀ ਉਹਨਾਂ ਕਰਕੇ ਆਪਣਾ ਉਹ ਅਸੀਂ 5-5 ਹਜ਼ਾਰ ਕੁੜੀਆਂ ਦੇ ਖਾਤੇ 'ਚ ਪਵਾਤਾ, ਪਰ ਜਿਹੜਾ ਇਹਨਾਂ ਦਾ ਇਨਸੈਂਟਿਵ ਆ ਜੋ ਕੇਂਦਰ ਸਰਕਾਰ ਵੱਲੋਂ ਸਰ, ਉਹ ਨਹੀਂ ਪਿਆ ਜਿਹੜਾ 3-4 ਹਜ਼ਾਰ ਪ੍ਰਤੀ ਮਹੀਨਾ ਬਣਦਾ ਜੀ।
ਉਹ ਕਿੰਨਾ ਪੱਕਾ? ਟੋਟਲ ਕਿੰਨਾ ਬਣਦਾ?
3-4 ਪ੍ਰਤੀ ਮਹੀਨਾ ਇੱਕ ਆਸ਼ਾ ਵਰਕਰ ਦਾ। ਹਾਂਜੀ।
2500 ਰੁਪਇਆ ਵੈਸੇ ਮਿਲਦਾ ਤੁਹਾਨੂੰ?
ਉਹ ਪੰਜਾਬ ਸਰਕਾਰ ਵੱਲੋਂ ਮਿਲਦਾ, ਹਾਂਜੀ।
ਸਿਰਫ 2500 ਹੀ ਮਿਲਦਾ?
ਸਿਰਫ 2500।
ਕਿੰਨੇ ਘੰਟੇ ਡਿਊਟੀ ਹੈ?
ਸਰ, ਲਗਾਤਾਰ ਡੇ ਨਾਈਟ 24 ਘੰਟੇ ਡਿਊਟੀ ਹੈ ਜੀ, ਦਿਨ ਤੇ ਰਾਤ ਦੀ ਡਿਊਟੀ ਕਰਦੀਆਂ ਨੇ। ਜਿਹੜਾ 2500 ਰੁਪਿਆ ਜਿਹੜਾ ਉਹ ਵੀ ਸਰਕਾਰ ਤੋਂ ਅਸੀਂ ਸਾਡੀ ਜਥੇਬੰਦੀ ਨੇ ਇੰਨੀ ਇੱਕ ਧਰਨੇ ਲਾ ਲਾ ਕੇ ਅਸੀਂ ਉਹ ਵੀ ਪਾਸ ਕਰਵਾਇਆ, ਪਰ ਉਹ ਸਰਕਾਰ ਨੇ ਸਾਨੂੰ ਨਾ ਵਾਅਦੇ ਕੀਤੇ ਸੀ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤੁਹਾਨੂੰ ਜਦੋਂ ਮੇਰੀ ਸਰਕਾਰ ਆ ਜਾਏਗੀ ਮੈਂ ਤੁਹਾਡਾ ਡਬਲ ਕਰੂੰਗਾ, ਪਰ 3 ਸਾਲ ਬੀਤ ਗਏ ਸਰ, ਸਾਡਾ ਤਾਂ ਉਹ ਵੀ ਡਬਲ ਨਹੀਂ ਹੋਇਆ। ਪਰ ਦੇਖੋ ਤੁਸੀਂ ਸਰ, 4-5 ਹਜ਼ਾਰ ਨਾਲ ਕੁੜੀਆਂ ਦੇ ਘਰ ਨਹੀਂ ਚੱਲਦੇ।
ਇਹ 2500 ਰੁਪਏ ਦੇ ਨਾਲ ਕੋਈ ਹੋਰ ਸਹੂਲਤ ਤੁਹਾਨੂੰ ਸਰਕਾਰ ਦਿੰਦੀ ਹੈ ਇਸ ਤੋਂ ਇਲਾਵਾ ਕੁਝ?
ਨਹੀਂ, ਹਜੇ ਤੱਕ ਸਾਨੂੰ ਇਹ 2500 ਤੋਂ ਬਿਨਾਂ ਕੋਈ ਸਰਕਾਰੀ ਸਹੂਲਤ ਨਹੀਂ ਮਿਲੀ ਹੈਗੀ ਜੀ। ਬਸ ਇੱਕ ਸਾਡੀ ਇੱਕ ਮੰਗ ਨਿਕਲ ਕੇ ਆਈ ਹੈ ਜੋ 5 ਲੱਖ ਦਾ ਬੀਮਾ ਦੀ ਹੈਗੀ ਆ, ਉਹ ਵੀ ਹੁਣ ਸਾਡੇ ਸਟੇਟਮੈਂਟਾਂ ਜਦੋਂ ਲਈਆਂ ਜਾਣਗੀਆਂ ਉਹ ਤਾਂ ਪਤਾ ਲੱਗ ਜਾਊਗਾ ਬੀਮੇ, ਉਹ ਬਸ ਉਹ ਸਹੂਲਤ ਦਿੱਤੀ ਆ, ਅਦਰਵਾਈਜ਼ ਹੋਰ ਕੋਈ ਸਹੂਲਤ ਨਹੀਂ।
ਇਹ 2500 ਰੁਪਏ ਜਾਂ ਥੋੜੇ 4-5 ਹਜ਼ਾਰ ਨਾਲ ਕਿਵੇਂ ਗੁਜ਼ਾਰਾ ਹੋ ਜਾਂਦਾ ਸਾਰਾ ਕੁਝ ਵੀ, ਮਤਲਬ ਜਿੰਨੀ ਇੰਨੀ ਘੱਟ ਤਨਖਾਹ ਤੇ ਤੁਸੀਂ ਸਾਰੇ ਕੰਮ ਕਰ ਰਹੇ ਹੋ?
ਸਰ, ਸਾਨੂੰ ਤਾਂ ਇੱਕ ਤਰ੍ਹਾਂ ਦਾ ਇੱਕ ਨਾ ਇੱਕ ਜਿਵੇਂ ਕਹਿ ਦੋ ਨਾ ਇੱਕ ਨਸ਼ਾ, ਜਿਵੇਂ ਕਹਿ ਦੋ ਕੰਮ ਦਾ, ਜਾਂ ਇੱਕ ਚਾਟ ਤੇ ਲਾਤਾ ਵਾ, ਨਾ ਵਿਚਾਰੀਆਂ ਛੱਡ ਸਕਦੀਆਂ ਤੇ ਨਾ ਵਿਚਾਰੀਆਂ ਕੰਮ ਕਰ ਸਕਦੀਆਂ ਨੇ। ਪਰ ਫਿਰ ਵੀ ਸਰ, ਨਹੀਂ, ਕੰਟਰੈਕਟ ਤੇ ਆ ਸਰ ਅਸੀਂ। ਸਾਡਾ ਕੋਈ ਮਤਲਬ ਦੇਖੋ ਤੁਸੀਂ ਸਰ ਜੀ, ਅਸੀਂ 48 ਘੰਟੇ ਕੰਮ ਕਰਦੇ ਆ, ਅਸੀਂ ਡਿਲੀਵਰੀਆਂ ਦੇ ਪੈਸੇ ਵੀ ਕੱਟਤੇ, ਐਂਟੀਨੇਟਲਾਂ ਦੇ ਪੈਸੇ ਵੀ ਕੱਟਤੇ, ਫਿਰ ਵੀ ਕੁੜੀਆਂ ਆਪਦੇ ਘਰਾਂ ਚੋਂ ਪੈਸੇ ਲਾ ਲਾ ਕੇ ਡਿਲੀਵਰੀ ਕਰਾ ਰਹੀਆਂ। ਕਹਿੰਦੀ ਜੱਚਾ ਬੱਚਾ ਨੂੰ ਬਚਾਉਣਾ, ਆਸ਼ਾ ਵਰਕਰ ਕਹਿੰਦੀ ਜੱਚਾ ਬੱਚਾ ਨੂੰ ਬਚਾਉਣਾ, ਜੱਚਾ ਬੱਚਾ ਨੂੰ ਅਸੀਂ ਬਚਾ ਰਹੇ ਆ। ਆ ਟਾਰਗੇਟ ਜਿਹੜੇ ਜਾ ਰਹੇ ਨਾ ਉੱਪਰ, ਆਸ਼ਾ ਵਰਕਰ 1000 ਦੀ ਪਾਪੂਲੇਸ਼ਨ 'ਚ ਕੰਮ ਕਰਕੇ ਲੈ ਕੇ ਆਉਂਦੀ ਆ, ਤਾਂ ਵੱਡੇ ਅਫਸਰਾਂ ਦੇ ਟਾਰਗੇਟ ਪੂਰੇ ਹੁੰਦੇ ਆ। ਸਰ, ਬੈਠੇ ਬਿਠਾਏ ਅਫਸਰਾਂ ਨੂੰ ਸਾਡਾ ਕੰਮ ਪਹੁੰਚਦਾ ਵਾ ਇੱਥੇ?
ਕਿੱਡੀ ਤਰਾਸਦੀ ਹੈਗੀ ਆ ਪੰਜਾਬ ਦੇ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਇੱਕ ਵਾਰ ਵਿਖਾਊਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਸਿਰਫ ਤੇ ਸਿਰਫ ਜਿਹੜਾ ਬਾਘਾ ਪੁਰਾਣਾ ਏਰੀਆ, ਉਸ ਏਰੀਆ ਨਾਲ ਰਹੀਆਂ ਹੈਗੀਆਂ। ਤੇ ਜਿਵੇਂ ਇਹਨਾਂ ਨੇ ਡਿਊਟੀ ਦੱਸੀ ਹੈਗੀ ਆ ਵੀ ਕਾਫੀ ਡਿਊਟੀ ਹੈ ਜਿਹੜੀ ਸਰਕਾਰ ਇਹਨਾਂ ਨੂੰ ਦਿੰਦੀ ਹੈ, ਤੇ ਪਰ ਜਿਹੜਾ ਥੋੜੇ ਜਿਹੇ ਪੈਸੇ ਆ ਜਿਹੜੇ ਉਹ ਦੇਣ ਦੇ ਵਿੱਚ ਆਨਾਕਾਨੀ ਮੈਂ ਕਹਿ ਸਕਦਾ ਬਾਘੇ ਪੁਰਾਣੇ ਦੇ ਵਿੱਚ। ਖਾਸ ਕਰਕੇ ਵਿਧਾਇਕ ਸਾਹਿਬ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਨਾਂ ਵੱਲ ਵੇਖ ਕੇ, ਸਾਡੀ ਵੀਡੀਓ ਵੇਖ ਕੇ ਇੱਕ ਵਾਰ ਜ਼ਰੂਰ ਆਪ ਦਖਲਅੰਦਾਜ਼ੀ ਕਰਨ ਤਾਂ ਕਿ ਇਹਨਾਂ ਦਾ ਜਿਹੜਾ ਪੈਸਾ ਦੀਵਾਲੀ ਤੋਂ ਪਹਿਲਾਂ ਪਹਿਲਾਂ ਘੱਟੋ ਘੱਟ ਇਹਨਾਂ ਦੇ ਖਾਤਿਆਂ ਵਿੱਚ ਤਾਂ ਪਹੁੰਚ ਜਾਵੇ, ਤਾਂ ਕਿ ਆਪਦਾ ਇਹ ਜਿਹੜਾ ਤਿਉਹਾਰ ਆ ਵਧੀਆ ਤਰੀਕੇ ਨਾਲ ਮਨਾ ਸਕਣ। ਕੋਈ ਇਸ ਬਲਾਕ ਦਾ ਕੋਈ ਹੋਰ ਹੈਗਾ ਕੋਈ ਜਿਹੜਾ ਬੋਲਣਾ ਚਾਹਵੇ? ਕਿਉਂਕਿ ਜਿਹੜਾ ਤੁਹਾਡੀ ਸਮੱਸਿਆ ਜਿਹੜਾ ਪ੍ਰਧਾਨ ਨੇ ਦੱਸੀ ਹੈਗੀ ਆ, ਬੜੀ ਵੱਡੀ ਸਮੱਸਿਆ ਵੀ ਕਹਿ ਸਕਦੇ ਆ ਤੇ ਸਰਕਾਰ ਵੱਲ ਤੇ ਬੜੀ ਛੋਟੀ ਹੈਗੀ ਆ, ਉਹ ਹੱਲ ਨਹੀਂ ਕਰ ਰਹੇ। ਤੇ ਤੂੰ ਅਗਲਾ ਤੁਹਾਡਾ ਕਦਮ ਕੀ ਹੈ ਜੇ ਅਗਰ ਨਹੀਂ ਤੁਹਾਡਾ ਦੀਵਾਲੀ ਤੋਂ ਪਹਿਲਾਂ ਮਸਲਾ ਹੱਲ ਹੁੰਦਾ ਤਾਂ?
ਬਸ ਕੰਮ ਬੰਦ ਕਰਨ ਦਾ ਜੀ।
ਅੱਛਾ।
ਹਾਂਜੀ, ਅਸੀਂ ਕੋਈ ਕੰਮ ਨਾ ਕਰਾਂਗੇ, ਨਾ ਪਲਸ ਪੋਲੀਓ ਡਿਊਟੀ ਤੇ ਨਾ ਹੀ ਕੋਈ ਹੋਰ ਕਰਾਂਗੇ। ਹਾਂਜੀ।
ਕਿੰਨੀ ਗਿਣਤੀ ਤੁਹਾਡੀ ਸਾਰੀ ਇਸ ਬਲਾਕ ਦੇ ਵਿੱਚ?
200 ਜੀ।
200 ਦੇ ਕਰੀਬ?
ਹਾਂਜੀ।
ਜਿਹੜੀਆਂ ਤੁਸੀਂ ਲਗਾਤਾਰ ਇਹ ਕੰਮ ਕਰ ਰਹੇ ਹੋ।
ਹਾਂਜੀ, ਹਾਂਜੀ, 200।
ਤੇ ਤੁਸੀਂ ਕੋਈ ਪਹੁੰਚ ਕੀਤੀ ਹੁਣ ਤੱਕ ਕਿਸੇ ਅਫਸਰ ਤੱਕ, ਡਾਕਟਰਾਂ ਦਾ?
15/9 ਨੂੰ ਜੀ ਅਸੀਂ ਸਿਵਲ ਸਰਜਨ ਦੇ ਉੱਥੇ ਧਰਨਾ ਵੀ ਲਾ ਕੇ ਆਏ ਆ, ਮੰਗ ਪੱਤਰ ਵੀ ਬਹੁਤ ਦਿੱਤੇ ਆ, ਕੋਈ ਸੁਣਵਾਈ ਨਹੀਂ ਹੋਈ ਸਾਡੀ।
ਅੱਛਾ, ਕੋਈ ਸੁਣਵਾਈ ਨਹੀਂ?
ਨਹੀਂ ਜੀ।
ਕੋਈ ਸੁਣਵਾਈ ਨਹੀਂ ਹੋ ਰਹੀ। ਕੀ ਜੇ ਕਰਨ, ਕਿੱਧਰ ਨੂੰ ਜਾਣ? ਆਖਰਕਾਰ ਕਹਿੰਦੇ ਵੀ ਇੱਕ ਆਹ ਸਿਹਤ ਕੇਂਦਰ ਇਹਨਾਂ ਦਾ ਆਫਿਸ ਬਣਿਆ, ਇੱਥੇ ਆ ਕੇ ਇਹਨਾਂ ਨੇ ਮੂਹਰੇ ਗੇਟ ਆ ਜਿਹੜਾ ਰੋਕ ਲਿਆ ਹੈਗਾ। ਇਹਨਾਂ ਦਾ ਜਿਹੜਾ ਆਉਣ ਵਾਲਾ ਸੰਘਰਸ਼ ਕਿਸ ਤਰ੍ਹਾਂ ਦਾ ਰਹੂਗਾ ਉਹ ਤਾਂ ਕਹਿ ਨਹੀਂ ਸਕਦੇ ਗੇ, ਪਰ ਸਰਕਾਰ ਮੰਗਾਂ ਕਦੋਂ ਤੱਕ ਮੰਨਦੀ ਆ, ਕਦੋਂ ਤੱਕ ਨਹੀਂ ਮੰਨਦੀ, ਇਹ ਸਮੇਂ ਦੀਆਂ ਗੱਲਾਂ ਰਹੂਗੀਆਂ। ਪਰ ਜੇ ਅਗਰ ਤੁਹਾਡੀ ਸੁਣਵਾਈ ਨਹੀਂ ਹੁੰਦੀ ਫਿਰ ਤੁਸੀਂ ਕੀ ਕਰੋਗੇ?
ਸਰ, ਮੈਂ ਤਾਂ ਸੱਚੀ ਦੱਸਾਂ ਨਾ, ਮੇਰੇ ਤਾਂ ਮਤਲਬ ਪਰੇਸ਼ਾਨ ਹੋ ਚੁੱਕੀ ਹਾਂ ਵੀ ਮੇਰੇ ਵਰਕਰ ਇੰਨੇ ਸਾਡੀ ਸਟਰਗਲ ਕਰਨ ਦੇ ਬਾਵਜੂਦ ਵੀ ਮੇਰੇ ਵਰਕਰਾਂ ਨੂੰ ਸੈਲਰੀ ਨਹੀਂ ਮਿਲ ਰਹੀ, ਤਾਂ ਦੱਸੋ ਸਰ, ਯੂਨੀਅਨ ਲੀਡਰ ਤਾਂ ਫਿਰ ਹੋਰ ਕੀ ਕਰੂਗਾ? ਮੈਂ ਇਹਨਾਂ ਨਾਲ ਬੈਠੂੰਗੀ, ਚਾਹੇ ਮੈਨੂੰ ਦਿਨ ਪਰ ਰਾਤ ਇੱਥੇ ਲਗਾਤਾਰ ਇਹਨਾਂ ਨਾਲ ਬਹਿਣਾ ਪਵੇ, ਜਿੰਨੇ ਚਿਰ ਇਹਨਾਂ ਦੀ ਤਨਖਾਹ ਨਹੀਂ ਪੈਂਦੀ ਸਰ, ਅਸੀਂ ਨਹੀਂ ਇੱਥੋਂ ਉੱਠਣਾ ਬਸ।
ਕਦੋਂ ਤੱਕ ਦਾ ਅਲਟੀਮੇਟ?
ਇਹ ਲਗਾਤਾਰ ਸਾਡੇ ਚੱਲੂਗਾ ਜੀ ਹੁਣ। ਅੱਜ ਤੋਂ ਸਟਾਰਟ, ਅੱਜ ਤੋਂ ਅਸੀਂ ਪਾ ਦੇਣੀ ਆ ਰਿਪੋਰਟ ਵੀ ਅਸੀਂ ਤਾਂ ਕੰਮ ਬੰਦ ਕਰਕੇ ਬੈਠ ਚੁੱਕੇ ਹਾਂ। ਜਾਂ ਤਾਂ ਸਾਡੇ ਅਧਿਕਾਰੀ ਅੱਜ ਹੀ ਆ ਕੇ ਸਾਨੂੰ ਇੱਥੇ ਵਿਸ਼ਵਾਸ ਦਿਵਾਉਣ, ਐਸਐਮਓ ਸਰ ਜੀ ਆਉਣ, ਜੋ ਵੀ ਸਾਡੇ ਇਹਨਾਂ ਨੂੰ ਜਿਨ੍ਹਾਂ ਕੋਲ ਇਹਨਾਂ ਦਾ ਹੈਗਾ ਵਾ ਰਾਜਾਂ ਨੇ ਠੱਠੀ ਭਾਈ ਬਲਾਕ ਦਾ ਇੰਚਾਰਜ ਆ, ਉਹ ਸਾਨੂੰ ਇੱਥੇ ਵਿਸ਼ਵਾਸ ਦਿਵਾਉਣ ਸਾਰੀਆਂ ਕੁੜੀਆਂ ਨੂੰ, ਕਿਉਂਕਿ ਸਰ ਸਾਡੀਆਂ ਮਿੱਠੀਆਂ ਗੋਲੀਆਂ ਦੇ ਕੇ ਸਾਡੇ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ। ਬਹੁਤ ਟਾਈਮ ਹੋ ਗਿਆ ਸਰ, ਅੱਜ ਅੱਕ ਕੇ ਫੈਸਲਾ ਲੈਣਾ ਪੈ ਗਿਆ। ਨਹੀਂ ਅਸੀਂ ਧਰਨੇ ਲਾਉਣ ਨੂੰ ਮਜਬੂਰ ਕੀਤਾ, ਨਹੀਂ ਅਸੀਂ ਕਦੇ ਵੀ ਕਿਸੇ ਅਫਸਰ ਨੂੰ ਅੱਜ ਤੱਕ ਖੱਜਲ ਖਰਾਬ ਨਹੀਂ ਕੀਤਾ।
ਬਿਲਕੁਲ, ਇਹਨਾਂ ਵੱਲੋਂ ਚੇਤਾਵਨੀ ਦੇ ਦਿੱਤੀ ਕਿ ਮਿੱਠੀਆਂ ਗੋਲੀਆਂ ਨਾਲ ਹੱਲ ਨਹੀਂ ਹੋਣਾਗਾ, ਇਹਨਾਂ ਦਾ ਮਸਲਾ ਹੱਲ ਕਰਨਾ ਪੈਣਾ ਹੈ। ਜੇਕਰ ਨਾ ਹੱਲ ਕੀਤਾ ਤਾਂ ਇਹਨਾਂ ਵੱਲੋਂ ਅੱਜ ਤੋਂ ਅਲਟੀਮੇਟਮ ਦੇ ਦਿੱਤਾ ਗਿਆ ਵੀ ਕੰਮ ਆ ਉਹਨਾਂ ਨੇ ਬਿਲਕੁਲ ਜਿਹੜਾ ਬੰਦ ਆ ਜਿਹੜਾ ਕਰ ਦਿੱਤਾ ਹੈਗਾ। ਜੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਸਿਹਤ ਨੂੰ ਲੈ ਕੇ ਜਿਹੜੇ ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਸਕਦੀ ਹੈ। ਤੁਸੀਂ ਗੱਲ ਕਰਨੀ ਹੈ, ਕੀ ਕਹਿਣਾ ਜੀ, ਦੱਸੋ।
ਹਾਂਜੀ ਸਰ, ਸਾਡਾ 12-12 ਹਜ਼ਾਰ ਵੀ ਨਹੀਂ ਆਇਆ, ਸਾਲ ਦਾ ਨਹੀਂ ਸਾਡਾ 12-12 ਹਜ਼ਾਰ ਆਇਆ ਗਾ।
ਉਹ ਇੱਕ ਸਾਨੂੰ ਬਜ਼ੁਰਗਾਂ ਦਾ ਦਿੱਤਾ ਜਾਂਦਾ ਜੀ। ਬਜ਼ੁਰਗਾਂ ਦਾ ਅਸੀਂ ਟੂਰ ਕਰਨ ਜਾਂਦੇ ਹਾਂ ਘਰਾਂ 'ਚ, ਉਹਨਾਂ ਦੀ ਦੇਖਭਾਲ ਕਰਦੇ ਹਾਂ, ਉਹਨਾਂ ਦੇ ਸਾਰੇ ਮਤਲਬ ਦਵਾਈ ਬੂਟੀ ਦਾ ਜੋ ਵੀ ਸਾਨੂੰ ਦਿੱਤਾ ਗਿਆ ਹੈ ਨਾ।
ਸਪੈਸ਼ਲ ਹੈ ਕੋਈ ਇਹ?
ਸਪੈਸ਼ਲ ਹੈ ਜੀ। ਇਹ ਤਾਂ ਸਾਨੂੰ ਬਜ਼ੁਰਗਾਂ ਦੇ ਟੂਰ ਦਾ 1000 ਰੁਪਈਆ ਪਰ ਮੰਥ ਦਿੱਤਾ ਜਾਂਦਾ ਜੀ, ਜੋ ਕਿ ਅਪ੍ਰੈਲ 2024 ਤੋਂ ਲੈ ਕੇ ਅੱਜ ਤੱਕ ਕੁਛ ਕੁ 20-25 ਕੁੜੀਆਂ ਦਾ ਰਹਿੰਦਾ ਹੈ, ਉਹ ਸਾਡੇ ਤੱਕ ਨਹੀਂ ਪਹੁੰਚਿਆ। ਬਾਕੀ ਬਲਾਕ ਦੀਆਂ ਕੁੜੀਆਂ ਦਾ ਉਹ ਆ ਚੁੱਕਾ ਜੀ। ਸਾਨੂੰ ਤਾਂ ਉਹ ਵੀ ਬਹੁਤ ਵੱਡੀ ਰਕਮ ਲੱਗਦੀ ਹੈ ਜਦੋਂ 4 ਮਹੀਨੇ ਦੀ ਸਾਡੀ ਸੈਲਰੀ ਰੁਕੀ ਹੋਈ ਹੈ। 12-12 ਹਜ਼ਾਰ ਰੁਪਇਆ ਸਾਡਾ ਬਜ਼ੁਰਗਾਂ ਦਾ ਪਿਛਲਾ ਤੇ ਆਪਣੇ ਅਪ੍ਰੈਲ ਤੋਂ ਆ ਦੇਖ ਲਓ ਵੀ 10 ਮਹੀਨੇ, 9 ਮਹੀਨੇ ਹੁਣ ਹੋ ਚੁੱਕੇ ਆ, ਤਾਂ ਫਿਰ ਸਾਨੂੰ ਰਹਿੰਦੇ ਪੈਸੇ ਨਹੀਂ ਮਿਲੇ ਤਾਂ ਅਸੀਂ ਅੱਗੇ ਕੰਮ ਕਿਵੇਂ ਕਰਾਂਗੇ?
ਬਿਲਕੁਲ, ਕੰਮ ਕਰਨਾ ਬੜਾ ਔਖਾ ਹੈ ਜਦੋਂ ਕੋਈ ਸੈਲਰੀ ਨਹੀਂ ਆਉਂਦੀ, ਕੋਈ ਬਕਾਇਆ ਦੇਣਾ ਉਹ ਨਹੀਂ ਦਿੱਤਾ ਜਾਂਦਾਗਾ। ਇਹ ਵਿਚਾਰੀਆਂ ਕਿੱਧਰ ਨੂੰ ਜਾਣ? ਕਿਉਂਕਿ ਵੱਡੀ ਗਿਣਤੀ ਵਿੱਚ 200 ਦੇ ਕਰੀਬ ਕਰੀਬ ਇਸ ਬਲਾਕ ਨਾਲ ਜੁੜੀਆਂ ਹੋਈਆਂ ਇਹ ਸਾਰੀਆਂ ਆਸ਼ਾ ਵਰਕਰਾਂ ਹੈਗੀਆਂ, ਜਿਨ੍ਹਾਂ ਨੇ ਆਪਣਾ ਦਰਦ ਸਾਡੇ ਕੋਲ ਰੋਇਆ ਹੈਗਾ। ਤਾਂ ਮੈਂ ਉਮੀਦ ਕਰਦਾ ਸਾਡੇ ਜਿਹੜੇ ਵਿਧਾਇਕ ਸਾਹਿਬ ਹੈਗੇ ਆ, ਉਹ ਧਿਆਨ ਦੇਣਗੇ ਤੇ ਗੱਲਬਾਤ ਕਰਕੇ ਇਹਨਾਂ ਨਾਲ ਜੋ ਵੀ ਹੈਗੀ ਆ ਇਹਨਾਂ ਦੀ ਸਮੱਸਿਆ ਹੱਲ ਕਰਨਗੇ। ਮੈਂ ਉਮੀਦ ਕਰਦਾ ਸਾਡੀ ਗੱਲਬਾਤ ਸ਼ੇਅਰ ਕਰੂੰਗਾ, ਸਾਡੇ ਪੇਜ ਫੋਲੋ ਕਰੋ। ਕੈਮਰਾਮੈਨ ਰਾਜ ਬਰਾੜ ਦਾ ਮੈਂ ਤਰਲੋਚਨ ਸਿੰਘ ਬਰਾੜ, ਪਿੰਡ ਰਾਜਿਆਣੇ ਤੋਂ।